ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਚਾਹੇ ਇੰਗਲਿਸ਼ ਨਾਲ ਸੰਬੰਧਿਤ ਹੋਵੇ ਜਾਂ ਕੋਈ ਹੋਰ ਹਰ ਇੱਕ ਤਰ੍ਹਾਂ ਦੀ ਪੋਸਟ ਦੀ ਜਾਂ ਕੋਈ ਸਮਾਜ ਵਿੱਚ ਚੱਲ ਰਹੀਆਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਅੱਜ ਵਾਲੀ ਵੀਡੀਓ ਵੀ ਤੁਹਾਡੇ ਨਾਲ ਪੋਸਟਾਂ ਦੇ ਸੰਬੰਧ ਵਿੱਚ ਹੈ। ਪਿਛਲੇ ਦਿਨਾਂ ਦੇ ਵਿੱਚ ਖੇਤਰੀ ਦਫ਼ਤਰ ਦੇ ਵਿੱਚ ਜਿਹੜੀ ਕਲਰਕਾਂ ਦੀ ਭਰਤੀ ਆਈ ਸੀ, ਤਾਂ ਉਹਨਾਂ ਦੀ ਸਕਰੂਟਨੀ ਵੀ ਹੋ ਚੁੱਕੀ ਸੀ। ਤਾਂ ਜਿਹੜਾ 20 ਅਗਸਤ ਨੂੰ ਉਮੀਦਵਾਰਾਂ ਨੂੰ ਹਾਜ਼ਰ ਜਿਹੜੇ ਸੌਰੀ 20 ਅਗਸਤ ਨੂੰ ਦਸਤਾਵੇਜ਼ ਸਕਰੂਟਨੀ ਵਿਖੇ ਬੁਲਾਇਆ ਗਿਆ ਸੀ, ਪਰ ਜਿਹੜੇ ਵਿਅਕਤੀ ਜਾਂ ਜਿਹੜੇ ਕੈਂਡੀਡੇਟ 20 ਅਗਸਤ ਨੂੰ ਹਾਜ਼ਰ ਨਹੀਂ ਹੋਏ, ਉਹਨਾਂ ਉਮੀਦਵਾਰਾਂ ਨੂੰ ਦਸਤਾਵੇਜ਼ਾਂ ਦੀ ਸਕਰੂਟਨੀ ਕਰਾਉਣ ਦਾ ਆਖਰੀ ਮੌਕਾ ਦਿੱਤਾ ਜਾ ਰਿਹਾ ਸਰਕਾਰ ਵੱਲੋਂ, ਜਾਂ ਆਪਣਾ ਕਹਿ ਦਈਏ ਵੀ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ। ਤਾਂ ਹੁਣ ਆਖਰੀ ਮਿਤੀ ਜਿਹੜੀ ਉਹਨਾਂ ਦੀ 29/8/2024 ਨੂੰ ਦਫ਼ਤਰ ਵਿਖੇ ਬੁਲਾਇਆ ਜਾਂਦਾ ਹੈ। ਸਕਰੂਟਨੀ ਦੌਰਾਨ ਗੈਰ ਹਾਜ਼ਰ ਰਹੇ ਉਮੀਦਵਾਰਾਂ ਦੀ ਸੂਚੀ ਇਸ ਨੋਟਿਸ ਨਾਲ ਨੱਥੀ ਕੀਤੀ ਜਾ ਰਹੀ ਹੈ। ਠੀਕ ਹੈ ਜੀ, ਉਹ ਤੁਹਾਨੂੰ ਨੀਚੇ ਵੀ ਦਿਖਾਵਾਂਗੇ ਆਪਾਂ। ਕੁਛ ਕੁ 12-13 ਕੈਂਡੀਡੇਟਸ ਨੇ ਹੈਗੇ, 11 ਕੈਂਡੀਡੇਟਸ, ਜਿਨ੍ਹਾਂ ਦੀ ਲਿਸਟ ਨਾਲ ਨੱਥੀ ਕੀਤੀ ਹੋਈ ਹੈ ਕਿ ਉਹ ਕੈਂਡੀਡੇਟ ਜਿਹੜੇ ਹੈਗੇ ਉੱਥੋਂ ਹਾਜ਼ਰ ਨਹੀਂ ਹੋਏ। ਇਹ ਉਮੀਦਵਾਰ ਨਿਸ਼ਚਿਤ ਮਿਤੀ ਨੂੰ ਸਵੇਰੇ 10 ਵਜੇ 6ਵੀਂ ਮੰਜ਼ਿਲ ਦਫ਼ਤਰ SCERT Punjab SSA ਨਗਰ ਜਿਹੜਾ ਹੈਗਾ ਬੋਰਡ ਕੰਪਲੈਕਸ ਦੇ ਵਿੱਚ ਨਿੱਜੀ ਤੌਰ 'ਤੇ ਹਾਜ਼ਰ ਹੋ ਕੇ ਦਸਤਾਵੇਜ਼ਾਂ ਦੀ ਸਕਰੂਟਨੀ ਨਾਲ ਨੱਥੀ ਐਨੈਕਸਰ A ਅਤੇ B ਅਸਲ ਭਰ ਕੇ ਲੈ ਕੇ ਆਉਣਗੇ ਅਤੇ ਆਪਣੇ ਸਾਰੇ ਅਸਲ ਦਸਤਾਵੇਜ਼ਾਂ, ਐਪਲੀਕੇਸ਼ਨ ਫਾਰਮ ਕੈਟਾਗਰੀ, ਠੀਕ ਹੈ ਜੀ, ਇਹ ਚਾਹੀਦਾ ਸਕਰੀਨਸ਼ਾਟ ਲਓ, ਇਸ ਚੰਗੀ ਤਰ੍ਹਾਂ ਤੁਸੀਂ ਆਪਦਾ ਫ੍ਰੀ ਹੋ ਕੇ ਪੜ੍ਹ ਸਕਦੇ ਹੋ। ਰੋਲ ਨੰਬਰ ਸਲਿੱਪ ਆਦਿ ਸਮੇਤ ਸਵੈ ਤਸਦੀਕ ਫੋਟੋਆਂ, ਸਰਟੀਫਿਕੇਟਾਂ ਦੀ ਫੋਟੋ ਕਾਪੀ ਲੈ ਕੇ ਹਾਜ਼ਰ ਹੋਣਾ ਯਕੀਨੀ ਬਣਾਉਣਗੇ। ਤਾਂ ਭਾਵ ਆਹ ਕੁਛ ਕੁ ਜਿਹੜੇ ਡਾਕੂਮੈਂਟ ਹੈ ਤੁਸੀਂ ਨਾਲ ਲੈ ਕੇ ਜਾਣਾ ਹੈ ਅਤੇ 29 ਤਰੀਕ ਤੋਂ ਬਾਅਦ ਤੁਹਾਨੂੰ ਕੋਈ ਮੌਕਾ ਨਹੀਂ ਦਿੱਤਾ ਜਾਊਗਾ। 10 ਵਜੇ ਤੁਸੀਂ ਇੱਥੇ ਪਹੁੰਚਣਾ ਜੀ। ਜੇਕਰ ਕੋਈ ਉਮੀਦਵਾਰ ਨਿਸ਼ਚਿਤ ਮਿਤੀ ਨੂੰ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਹਾਜ਼ਰ ਨਹੀਂ ਹੁੰਦਾ, ਤਾਂ ਵਿਭਾਗ ਵੱਲੋਂ ਉਸ ਦਾ ਕਲੇਮ ਰੱਦ ਕਰਦੇ ਹੋਏ ਉਸ ਨਾਂ ਦੀ ਸਿਫਾਰਸ਼ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਨੂੰ ਵਾਪਸ ਕਰ ਦਿੱਤੀ ਜਾਵੇਗੀ। ਉਮੀਦਵਾਰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਭਰਤੀ ਸੰਬੰਧੀ ਭਵਿੱਖ ਵਿੱਚ ਸਮੇਂ-ਸਮੇਂ 'ਤੇ ਜਾਰੀ ਹੋਣ ਵਾਲੀ ਹਰ ਤਰ੍ਹਾਂ ਦੀ ਜਾਣਕਾਰੀ ਸਿਰਫ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕੀਤੀ ਜਾਂਦੀ ਹੈ। ਭਾਵ ਉਹਨਾਂ ਨੂੰ ਵੱਖਰੇ ਤੌਰ 'ਤੇ ਕੋਈ ਵੀ ਜਿਹੜਾ ਐਕਸਟਰਾ ਕੋਈ ਜਾਣਕਾਰੀ ਨਹੀਂ ਦਿੱਤੀ ਜਾਊਗੀ। ਅਤੇ ਮੈਂ ਹੁਣ ਤੁਹਾਡੇ ਨਾਲ ਉਹ ਸਕਰੀਨ ਸਾਂਝੀ ਕਰ ਰਿਹਾ ਜਿਹੜੇ ਉਮੀਦਵਾਰਾਂ ਨੂੰ ਸਕਰੂਟਨੀ 'ਤੇ ਬੁਲਾਇਆ ਗਿਆ 29 ਅਗਸਤ ਨੂੰ। ਤਾਂ ਦੋਸਤੋ, ਆਹ ਕੁਛ ਕੁ ਨਾਮ ਨੇ, ਹੋ ਸਕਦਾ ਤੁਹਾਡੇ ਦੋਸਤਾਂ ਮਿੱਤਰਾਂ 'ਚੋਂ ਕਿਸੇ ਦਾ ਨਾਮ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਉਹਨਾਂ ਦੋਸਤਾਂ ਮਿੱਤਰਾਂ ਨਾਲ। ਠੀਕ ਹੈ ਜੀ, ਤਾਂ ਆਹ 11 ਉਹ ਕੈਂਡੀਡੇਟਸ ਨੇ ਜਿਨ੍ਹਾਂ ਨੇ ਖੇਤਰੀ ਦਫ਼ਤਰ ਜਿਹੜੇ ਹੈਗੇ ਕਲਰਕਾਂ ਦੀ ਭਰਤੀ ਵਿੱਚ ਅਪਲਾਈ ਕੀਤਾ ਸੀ ਅਤੇ ਉਹਨਾਂ ਦਾ ਨਾਮ ਵੀ ਆਇਆ, ਬਟ ਸਕਰੂਟਨੀ 'ਤੇ ਨਹੀਂ ਗਏ। ਤਾਂ ਉਹਨਾਂ ਨੂੰ 29 ਅਗਸਤ ਨੂੰ ਸਿਰਫ ਆਖਰੀ ਮੌਕਾ ਦਿੱਤਾ ਜਾ ਰਿਹਾ ਸਵੇਰੇ 10 ਵਜੇ ਤੋਂ ਲੈ ਕੇ। ਠੀਕ ਹੈ ਜੀ, ਤਾਂ ਜੇਕਰ ਉਹ ਇਸ ਦੌਰਾਨ ਨਹੀਂ ਹਾਜ਼ਰ ਹੁੰਦੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਲੇਮ ਆ ਉਹ ਰੱਦ ਕਰ ਦਿੱਤਾ ਜਾਊਗਾ। ਹਰ ਤਰ੍ਹਾਂ ਦੀ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।